Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਬਿੱਲ ਸੀ ਦੇ ਸੰਬੰਧੀ। ਥੋੜ੍ਹੀ ਜਿਹੀ ਗੱਲਬਾਤ ਕੱਲ੍ਹ ਕੀਤੀ ਸੀ, ਅੱਜ ਵਿਸਥਾਰ ਦੇ ਵਿੱਚ ਇਸ ਖਾਸ ਬਿੱਲ ਦੇ ਬਾਰੇ ਗੱਲ ਕਰਾਂਗੇ। ਦੂਜਾ, ਬੈਂਕ ਆਫ ਕੈਨੇਡਾ ਨੇ ਅੱਜ ਵਿਆਜ ਦਰਾਂ ਹੋਲਡ ਕਰ ਲਈਆਂ, ਸਥਿਰ ਰੱਖੀਆਂ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ। ਤੀਜਾ, ਰੈਸਟੋਰੈਂਟ ਜਿਹੜੇ ਹੈਗੇ ਨੇ ਉਹ ਸਰਕਾਰ ਨੂੰ GST ਬੰਦ ਕਰਨ ਦੀ ਅਪੀਲ ਕਰ ਰਹੇ ਆ। ਅਗਲੀ ਗੱਲਬਾਤ ਐਂਟੀ ਰੇਸਿਜ਼ਮ ਹੈਲਪਲਾਈਨ, ਆਖਰ ਦੇ ਵਿੱਚ ਆਪਾਂ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਤੇ ਕੁਝ ਹੋਰ ਮਸਲੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਇਸ ਵੇਲੇ ਜਿਹੜੀ ਰਿਫਿਊਜੀਜ਼ ਬਾਰੇ ਇੱਕ ਬਿੱਲ ਆਇਆ ਆ ਜਾਂ ਉਹਦੇ ਉੱਤੇ, ਇਹਦੇ ਉੱਤੇ ਗੱਲਬਾਤ ਕੀਤੀ ਗਈ ਹੈ। ਇਹ ਬਿੱਲ ਹੈ ਕੀ ਤੇ ਇਹਦੇ ਉੱਤੇ ਹੁਣ ਕੀ ਇਹਦੇ ਨਾਲ ਅਸਰ ਪਊਗਾ? ਬਿੱਲ C-2। ਕੈਨੇਡਾ ਬਹੁਤ ਸਖਤੀ ਕਰ ਰਿਹਾ, ਆਪਾਂ ਸਾਰੇ ਜਾਣਦੇ ਹਾਂ ਇਮੀਗ੍ਰੇਸ਼ਨ ਦੇ ਉੱਤੇ। ਇਸ ਇਮੀਗ੍ਰੇਸ਼ਨ ਦੇ ਉੱਤੇ ਇੱਕ ਜਿਹੜੀ ਚੀਜ਼ ਵਰਤੀ ਜਾਂਦੀ, ਪਤਾ ਨਹੀਂ ਉਹ ਸਿੱਧੀ ਹੈ, ਪਤਾ ਨਹੀਂ ਗਲਤ ਹੈ, ਸਹੀ ਹੈ, ਉਹ ਆ ਅਸਾਈਲਮ, ਜਾਂ ਇਹ ਕਹਿ ਲਓ ਕਿ ਰਿਫਿਊਜੀ ਬੰਦਾ ਇੱਥੇ ਆ ਕੇ ਪ੍ਰੋਟੈਕਸ਼ਨ ਲੈ ਲੈਂਦਾ। ਉਹ ਬੰਦਾ ਇਹ ਕਹਿੰਦਾ ਕਿ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ ਆ ਜੀ, ਉੱਥੇ ਫਲਾਣੀ ਫਲਾਣੀ ਸੰਸਥਾ ਦੇ ਨਾਲ ਮੈਂ ਸੰਬੰਧਿਤ ਸੀ, ਸਰਕਾਰ ਉਹਨੂੰ ਚੰਗਾ ਨਹੀਂ ਸਮਝਦੀ ਤੇ ਮੈਨੂੰ ਇੱਥੇ ਆ ਕੇ ਤੁਸੀਂ ਬਚਾਓ ਮੇਰਾ। ਸਰਕਾਰ ਕਹਿੰਦੀ ਠੀਕ ਆ, ਜਿਹੜੇ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਕੋਈ ਵੀ ਦੇਸ਼ ਆ ਉਹ ਮਨ੍ਹਾ ਨਹੀਂ ਕਰਦਾ ਤੇ ਉਹਨੂੰ ਉੱਥੇ ਉਹਦਾ ਕੇਸ ਲਾ ਲੈਂਦੇ, ਉਹਨੂੰ ਰੱਖ ਲੈਂਦੇ ਕਿ ਭਾਈ ਕਿ ਇਹਦਾ ਖਤਰਾ ਆ ਉੱਥੇ, ਆਪਾਂ ਇਹਨੂੰ ਇੱਥੇ ਰੱਖਦੇ ਹਾਂ। ਲੋਕਾਂ ਨੇ ਇਸ ਚੀਜ਼ ਦੀ ਦੁਰਵਰਤੋਂ ਵੀ ਬਹੁਤ ਕੀਤੀ, ਆਪਾਂ ਵੀ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਕਿ ਕੇਸ ਪੱਧਰ ਦੇ ਉੱਤੇ ਇਹਦੀ ਦੁਰਵਰਤੋਂ ਹੋਈ ਆ। ਹੁਣ ਉਸ ਮਾਮਲੇ ਦੇ ਵਿੱਚ ਇਹਨਾਂ ਨੇ ਸਖਤੀ ਕਰ ਦਿੱਤੀ ਆ। ਸਖਤੀ ਇਹ ਕਰ ਦਿੱਤੀ ਆ ਕਿ ਜਿਹੜਾ ਬੰਦਾ ਵੀ ਕੈਨੇਡਾ ਦੇ ਵਿੱਚ ਜੂਨ 24, 2020 ਤੋਂ ਬਾਅਦ ਐਂਟਰ ਕੀਤਾ ਆ, ਜੇ ਉਹ ਸਾਲ ਅਪਲਾਈ ਨਹੀਂ ਕਰਦਾ ਆਪਣੀ ਅਸਾਈਲਮ ਜਾਂ ਜਿਹੜਾ ਰਿਫਿਊਜੀ ਜਾਂ ਰਾਜਸੀ ਸ਼ਰਨ ਆ, ਉਹ ਉਹਨੂੰ ਫੇਰ ਅਪਲਾਈ ਨਹੀਂ ਕਰਨ ਦੇਣਗੇ। ਅੱਗੇ ਕੀ ਹੁੰਦਾ, ਕੋਈ ਬੰਦਾ ਕੈਨੇਡਾ ਦੇ ਵਿੱਚ ਆ ਗਿਆ, ਕੋਈ ਸਟੂਡੈਂਟ ਆ ਗਿਆ, ਕੋਈ ਵਰਕ ਪਰਮਿਟ ਤੇ ਆ ਗਿਆ, ਕੋਈ ਕਿਸੇ ਹੋਰ ਉਹਦੇ ਵਿੱਚੋਂ ਕੈਟਾਗਰੀ ਦੇ ਵਿੱਚ ਆ ਗਿਆ, ਉਹਨੇ ਕੋਸ਼ਿਸ਼ ਕੀਤੀ, ਉਹ ਪੱਕਾ ਨਹੀਂ ਹੋਇਆ। ਉਹ ਪੱਕਾ ਨਹੀਂ ਹੋਇਆ, ਫਿਰ ਉਹ ਕੀ ਕਰਦਾ? ਉਹਨੂੰ ਉਹ ਕਹਿੰਦੇ ਜੀ, ਸਰਕਾਰ ਕਹਿੰਦੀ ਤੁਸੀਂ ਵਾਪਸ ਜਾਓ ਆਪਣੇ ਦੇਸ਼ ਦੇ ਵਿੱਚ, ਤੁਹਾਨੂੰ ਅਸੀਂ ਪੱਕੇ ਨਹੀਂ ਕਰ ਸਕਦੇ। ਉਹ ਕੀ ਕਰਦਾ? ਉਹ ਕਹਿੰਦਾ ਜੀ ਮੇਰੇ ਦੇਸ਼ ਦੇ ਵਿੱਚ ਮੈਨੂੰ ਖਤਰਾ ਆ, ਉੱਥੇ ਮੈਂ ਫਲਾਣੀ ਫਲਾਣੀ ਪਾਰਟੀ ਨਾਲ ਸੰਬੰਧਿਤ ਹਾਂ ਤੇ ਮੈਨੂੰ ਇੱਥੇ ਰੱਖਿਆ ਜਾਵੇ। ਸਰਕਾਰ ਕਹਿੰਦੀ ਓਕੇ, ਤੇਰਾ ਕੇਸ ਲੈ ਲੈਂਦੇ ਆ। ਕੇਸ ਚੱਲੀ ਜਾਂਦਾ ਤੇ ਉਹ ਬੰਦਾ ਉੱਥੇ ਰਹੀ ਜਾਂਦਾ, ਮੁੜ ਕੇ ਕਿੰਨੇ ਸਾਲ ਕੇਸ ਚੱਲਦਾ ਰਹਿੰਦਾ, ਬਾਅਦ ਚ ਫੈਸਲਾ ਇੱਧਰ ਜਾਂ ਉੱਧਰ ਹੋ ਜਾਂਦਾ। ਹੁਣ ਸਰਕਾਰ ਉਹਦੇ ਲੋਕਾਂ ਨੇ ਦੁਰਵਰਤੋਂ ਬਹੁਤ ਕੀਤੀ ਵੀ ਬਾਕੀ ਸਾਰੇ ਜਦੋਂ ਫੇਲ ਹੋ ਗਏ, ਨਾ ਉਸ ਕੈਟਾਗਰੀ 'ਚ ਹੋਇਆ ਨਾ ਉਸ ਕੈਟਾਗਰੀ ਤੇ, ਆਖਰ ਦੇ ਵਿੱਚ ਇੱਧਰ ਨੂੰ ਲਾ ਦਿੰਦੇ। ਸਰਕਾਰ ਨੇ ਹੁਣ ਇਹ ਕਹਿ ਤਾ ਵੀ ਜਿੱਦਣ ਤੁਸੀਂ ਕੈਨੇਡਾ ਦੇ ਵਿੱਚ ਆ ਗਏ, 24 ਜੂਨ 2000 ਤੋਂ ਬਾਅਦ ਦੀ ਗੱਲ ਆ ਇਹ, ਜਦੋਂ ਤੁਸੀਂ ਕੈਨੇਡਾ ਆ ਗਏ ਤੇ ਜੇ ਸਾਲ ਦੇ ਵਿੱਚ ਤੁਸੀਂ ਅਪਲਾਈ ਨਹੀਂ ਕੀਤੀ ਅਸਾਈਲਮ ਤਾਂ ਤੁਹਾਨੂੰ ਅਸੀਂ ਅਸਾਈਲਮ ਨਹੀਂ ਦੇਣੀ।
ਤੁਹਾਨੂੰ ਅਸੀਂ ਰਿਫਿਊਜੀ ਨਹੀਂ ਬਣਾਉਣਾ। ਉਹਦਾ ਮਤਲਬ ਕੀ ਆ? ਉਹ ਕਹਿੰਦੇ ਜੇ ਤੁਹਾਨੂੰ ਤੁਹਾਡੇ ਦੇਸ਼ 'ਚ ਖਤਰਾ, ਤੁਸੀਂ ਆ ਗਏ ਇੱਥੇ ਕੈਨੇਡਾ ਦੇ ਵਿੱਚ ਪਹੁੰਚ ਗਏ ਕਿਸੇ ਤਰ੍ਹਾਂ, ਕਿਸੇ ਵੀਜ਼ੇ ਦੇ ਉੱਤੇ ਤੁਸੀਂ ਆ ਗਏ ਤੇ ਆਉਂਦੇ ਤੁਹਾਨੂੰ ਤਾਂ ਪਤਾ ਮੈਨੂੰ ਪਿੱਛੇ ਖਤਰਾ, ਆਉਂਦੇ ਅਪਲਾਈ ਕਰੋ, ਉੱਦਣ ਹੀ ਅਪਲਾਈ ਕਰੋ, ਹਫ਼ਤੇ ਬਾਅਦ ਕਰ ਦਿਓ, 10 ਦਿਨ ਬਾਅਦ ਕਰ ਦਿਓ, ਸੋਚ ਲਓ, 2, 4, 6 ਮਹੀਨੇ ਬਾਅਦ ਕਰ ਦਿਓ। ਇਹਦਾ ਮਤਲਬ ਇਹ ਤਾਂ ਨਹੀਂ ਕਿ ਸਾਲ ਬਾਅਦ ਤੁਹਾਨੂੰ ਚੇਤਾ ਆਵੇ ਕਿ ਹੁਣ ਮੈਨੂੰ ਮੇਰੇ ਦੇਸ਼ ਦੇ ਵਿੱਚ ਖਤਰਾ ਤੇ ਮੈਨੂੰ ਇੱਥੇ ਤੁਸੀਂ ਪੱਕਾ ਕਰ ਦਿਓ ਜਾਂ ਮੈਨੂੰ ਰੱਖ ਲਓ। ਸਾਲ ਤੋਂ ਬਾਅਦ ਉਹ ਕਹਿੰਦੇ ਕੋਈ ਕੇਸ ਦੀ ਸੁਣਵਾਈ ਨਹੀਂ ਹੋਣੀ। ਸੋ ਇਹ ਇੱਕ ਬਹੁਤ ਵੱਡਾ ਇਹਨਾਂ ਦਾ ਫੈਸਲਾ। ਦੂਜਾ, ਜੇ ਕੋਈ ਵਿਅਕਤੀ ਗੈਰ ਕਾਨੂੰਨੀ ਤੌਰ ਤੇ ਬਾਰਡਰ ਕ੍ਰਾਸ ਕਰਦਾ ਕੈਨੇਡਾ US ਵਾਲਾ land border, official border station ਦੇ ਥਰੂ ਨਹੀਂ, ਤੇ ਉਹ 14 ਦਿਨ ਦੇ ਵਿੱਚ ਵਿੱਚ ਉਹਨੂੰ ਇੱਥੇ ਉਹ ਅਪਲਾਈ ਕਰਨਾ ਪਊਗਾ, ਨਹੀਂ ਤਾਂ ਉਹ ਵੀ ਇਨਐਲੀਜੀਬਲ ਹੋ ਜਾਊਗਾ। ਤੀਜਾ ਇਹ ਆ ਕਿ ਇਹ ਜਿਹੜੇ ਨਵੇਂ ਰੂਲ ਆ, ਇਹ ਰਿਫਿਊਜੀ ਕਲੇਮਸ ਜਿਹੜੇ ਇੰਟਰੋਡਿਊਸ ਕੀਤੇ ਗਏ ਉਹਨਾਂ ਦੇ ਉੱਤੇ ਪਹਿਲਿਆਂ ਤੇ ਲਾਗੂ ਨਹੀਂ ਹੁੰਦਾ। ਕੁਝ ਜਿਹੜੀਆਂ ਐਕਸੈਪਸ਼ਨਸ ਆ ਉਹ ਅਲਾਊਡ ਕੀਤੀ, ਉਹ ਉਹਨਾਂ ਦੀ ਆਗਿਆ ਦਿੱਤੀ ਜਾ ਸਕਦੀ ਹੈ। ਸਰਕਾਰ ਇੱਕ ਮਤਲਬ ਕਿਸੇ ਸਪੈਸ਼ਲ ਸਿਚੁਏਸ਼ਨ ਦੇ ਵਿੱਚ ਉਹ ਫੈਸਲਾ ਕਰ ਸਕਦੇ ਆ। ਹੁਣ ਸਰਕਾਰ ਦੇ ਕੋਲ ਪਾਵਰਾਂ ਜ਼ਿਆਦਾ ਆ ਗਈਆਂ। ਜਿਹੜਾ ਇਹ ਬਿੱਲ ਆ ਜਦੋਂ ਪਾਸ ਹੋ ਗਿਆ ਜਾਂ ਸਾਰਾ ਕੁਛ ਇਹਦਾ ਫਾਈਨਲ ਹੋ ਗਿਆ, ਸਰਕਾਰ ਕੋਲੇ ਜ਼ਿਆਦਾ ਪਾਵਰਾਂ ਹੋਣਗੀਆਂ। ਇਹ ਕਿਸੇ ਵੀ ਇਮੀਗ੍ਰੇਸ਼ਨ ਐਪਲੀਕੇਸ਼ਨ ਨੂੰ ਰੋਕ ਸਕਦੇ ਆ, ਪੌਜ਼ ਕਰ ਸਕਦੇ ਆ ਵੀ ਇਹਨੂੰ ਹੋਲਡ ਕਰ ਲਓ, ਅਸੀਂ ਇੱਥੇ ਫੈਸਲਾ ਨਹੀਂ ਦੇਣਾ। ਉਹਦੀ ਸਾਰੀ ਦੀ ਸਾਰੀ ਪ੍ਰੋਸੈਸਿੰਗ ਕੈਂਸਲ ਕਰ ਸਕਦੇ ਆ ਵੀ ਅਸੀਂ ਕੈਂਸਲ ਕਰਤੀ। ਉਹਨੂੰ ਚੇਂਜ ਕਰ ਸਕਦੇ ਆ, ਕੈਂਸਲ ਕਰ ਸਕਦੇ ਆ ਜਾਂ ਦੂਜੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਫੈਸਲਾ ਦੇ ਸਕਦੇ ਆ। ਜਿਹੜੇ ਇਮੀਗ੍ਰੇਸ਼ਨ ਆਫੀਸਰ ਨੇ ਉਹਦੇ ਕੋਲੇ ਜ਼ਿਆਦਾ ਅਥਾਰਟੀ ਹੈਗੀ। ਕੱਲ੍ਹ ਆਪਾਂ ਬਾਰਡਰ ਬਾਰੇ ਗੱਲਬਾਤ ਕੀਤੀ ਸੀ ਕਿ ਉੱਥੇ ਜ਼ਿਆਦਾ ਅਥਾਰਟੀ ਦਿੱਤੀ ਹੈ ਇਹਨਾਂ ਨੇ। ਹੁਣ ਮਤਲਬ ਕਿਸੇ ਵੀ ਐਪਲੀਕੇਸ਼ਨ ਨੂੰ ਇਹ ਬੰਦ ਕਰ ਸਕਦੇ ਕਿ ਅਸੀਂ ਪ੍ਰੋਸੈਸ ਨਹੀਂ ਕਰਨਾ। ਤੁਹਾਡੀ ਮੰਨ ਲਓ ਸਾਰਾ ਕੁਝ ਓਕੇ ਹੋ ਗਿਆ, ਫਾਈਲ ਉੱਥੇ ਚਲੇ ਗਈ ਆ, ਤੁਸੀਂ ਸਿਰਫ PR ਦੀ ਉਡੀਕ ਕਰ ਰਹੇ ਆ, ਸਾਫ਼ ਤੌਰ ਤੇ ਮਨਾ ਕਰ ਸਕਦੇ ਵੀ ਨਹੀਂ ਦਿੱਤੀ PR, cancel ਵੀ ਕਰ ਸਕਦੇ ਆ। ਜਿਹੜੇ ਮਾਈਨਰ ਤੇ ਜਾਂ ਪੇਪਰ ਵਰਕ ਆ, ਦੂਜਾ ਉਸ ਮਾਮਲੇ ਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਜਿਹੜੇ ਲੀਗਲ ਹੈਲਪਰ ਆ ਉਹ ਬੱਚੇ ਜਿਹੜੇ 18 ਸਾਲ ਤੋਂ ਥੱਲੇ ਆ ਇਮੀਗ੍ਰੇਸ਼ਨ ਕੇਸ ਦੇ ਵਿੱਚ ਦਿੱਤੇ ਜਾਣਗੇ ਤੇ ਕਿਹੜਾ ਡਾਕੂਮੈਂਟ ਤੁਹਾਨੂੰ ਅਸਾਈਲਮ ਦੇ ਲਈ ਚਾਹੀਦਾ ਉਹ ਵੀ ਦੱਸਿਆ ਜਾਊਗਾ। ਜਿਹੜੇ ਬਾਹਰੋਂ ਕਲੇਮ ਕੀਤੇ ਜਾ ਰਹੇ ਕੈਨੇਡਾ ਤੋਂ, ਉਹਨਾਂ ਨੂੰ ਹੋਲਡ ਤੇ ਕੀਤਾ ਜਾ ਰਿਹਾ। ਜੇ ਕੋਈ ਬੰਦਾ ਅਪਲਾਈ ਕਰਦਾ ਅਸਾਈਲਮਸ ਦੇ ਲਈ ਤੇ ਕੈਨੇਡਾ ਛੱਡ ਜਾਂਦਾ ਆ, ਉਹਨਾਂ ਦਾ ਜਿਹੜਾ ਰਿਫਿਊਜੀ ਕਲੇਮ ਆ ਉੱਥੇ ਰੋਕ ਦਿੱਤਾ ਜਾਊਗਾ ਜਦੋਂ ਤੱਕ ਉਹ ਵਾਪਸ ਨਹੀਂ ਆਉਂਦੇ। ਔਰ ਜ਼ਿਆਦਾ ਪਰਸਨਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊਗੀ। ਜਿਹੜੇ ਇਮੀਗ੍ਰੇਸ਼ਨ ਅਫੀਸ਼ੀਅਲਸ ਨੇ ਉਹ ਲੋਕਾਂ ਦੀ ਪਰਸਨਲ ਇਨਫੋਰਮੇਸ਼ਨ ਦੂਜੇ ਡਿਪਾਰਟਮੈਂਟਸ ਦੇ ਨਾਲ ਬਹੁਤ ਸੌਖੇ ਸ਼ੇਅਰ ਕਰ ਸਕਣਗੇ। ਇਹ ਹਜੇ ਮਤਲਬ ਕਾਨੂੰਨ ਨਹੀਂ ਬਣਿਆ ਇਹ, ਪਰ ਬਿੱਲ ਆ ਤੇ ਇਹ ਅਰਲੀ ਸਟੇਜ ਦੇ ਵਿੱਚ ਆ, ਇਹਦੇ ਤੇ ਡਿਬੇਟ ਹੋਊਗਾ ਤੇ ਬਾਅਦ ਦੇ ਵਿੱਚ ਹਾਊਸ ਨੂੰ ਅਪਰੂਵ ਕਰਦਾ ਤੇ ਫਿਰ ਫੈਸਲਾ ਹੋਊਗਾ। ਇੱਕ ਬਹੁਤ ਬਹੁਤ ਮਹੱਤਵਪੂਰਨ ਬਿੱਲ ਆ ਜਿਹਨੇ ਪੂਰੇ ਇਮੀਗ੍ਰੇਸ਼ਨ ਪ੍ਰੋਸੈਸ ਦੇ ਵਿੱਚ ਚੇਂਜ ਕਰਨਾ। ਜਿਹੜੀ ਬਾਰਡਰ ਸਿਕਿਉਰਿਟੀ ਲਾ ਆ, ਉੱਥੇ ਜਿਹੜਾ ਕੈਨੇਡਾ ਜਿਹੜਾ ਇਹ ਬਿੱਲ C-2 ਆ, ਇਹ ਇਮੀਗ੍ਰੇਸ਼ਨ ਤੇ ਬਾਰਡਰ ਸਿਸਟਮ ਨੂੰ ਜ਼ਿਆਦਾ ਮਜ਼ਬੂਤ ਕਰਨ ਦੇ ਲਈ ਵਰਤ ਰਿਹਾ ਕਿ ਜਿਹੜੇ ਪ੍ਰੈਸ਼ਰ ਕਈ ਪਾਸਿਆਂ ਦੇ ਉੱਤੇ ਕੈਨੇਡਾ ਦੇ ਉੱਤੇ ਪੈ ਰਿਹਾ। ਸੋ ਹੁਣ ਸਰਕਾਰ ਨੇ ਥੋੜ੍ਹੀ ਜਿਹੀ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਖਤੀ ਕਰ ਦਿੱਤੀ ਆ, ਕਿਸੇ ਨੂੰ ਵੀ ਇਹ ਨਾ ਕਰ ਸਕਦੇ ਆ ਤੇ ਇਹ ਨਹੀਂ ਕਿ ਤੁਸੀਂ ਜਦੋਂ ਮਰਜ਼ੀ ਜਿਹੜੀ ਇਹ ਅਸਾਈਲਮ ਆ ਜਾਂ ਇਹ ਆ, ਇਹਨੂੰ ਤੁਸੀਂ ਜਿਹੜਾ ਅਪਲਾਈ ਕਰਦੇ ਹੋ ਤੇ ਤੁਸੀਂ ਜਿਹੜਾ ਇਹਦੇ ਲਈ ਐਲੀਜੀਬਲ ਹੋ ਜਾਓਗੇ। ਉਹਦੇ ਉੱਤੇ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਰੋਕ ਲਾ ਦਿੱਤੀ ਹੈ। ਅਗਲੀ ਗੱਲਬਾਤ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਸੰਬੰਧੀ। ਬੈਂਕ ਆਫ ਕੈਨੇਡਾ ਦਾ ਅੱਜ ਬਹੁਤ ਬੇਸਬਰੀ ਦੇ ਨਾਲ ਲੋਕ ਫੈਸਲਾ ਉਡੀਕ ਰਹੇ ਸੀ। ਇਹਨਾਂ ਨੇ ਇੰਟਰਸਟ ਰੇਟ 2.75 ਦੇ ਉੱਤੇ ਓਨਾ ਹੀ ਰੱਖ ਲਿਆ ਜਿੰਨਾ ਪਿਛਲੀ ਵਾਰੀ ਸੀਗਾ, ਤੇ ਹੁਣ ਇਹ ਦੇਖ ਰਹੇ ਆ ਕਿ ਅਮਰੀਕਾ ਦੇ ਟੈਰਿਫ ਕੀ ਕਰਦੇ ਆ ਤੇ ਇਹਦਾ ਇਕਨੋਮੀ ਦੇ ਉੱਤੇ ਕੀ ਅਸਰ ਹੁੰਦਾ, ਉਸ ਤੋਂ ਬਾਅਦ ਫੈਸਲਾ ਕੀਤਾ ਜਾਊਗਾ। ਜਿਹੜੇ ਹਾਇਰ ਇੰਟਰਸਟ ਰੇਟ ਨੇ, ਇੰਟਰਸਟ ਰੇਟ ਜ਼ਿਆਦਾ ਸੀ, ਇਹਨਾਂ ਨੇ ਇਨਫਲੇਸ਼ਨ ਮਤਲਬ ਮਹਿੰਗਾਈ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕੀਤੀ, ਤੇ ਜਿਹੜੇ ਘੱਟ ਇੰਟਰਸਟ ਰੇਟ ਹੈਗੇ ਆ, ਇਹਨਾਂ ਨੇ ਇਕਨੋਮੀ ਨੂੰ ਬੂਸਟ ਕੀਤਾ, ਕਿਉਂਕਿ ਇਹਦੇ ਨਾਲ ਜਿਹੜੀ ਬੋਰੋਇੰਗ ਆ ਉਹ ਸੌਖੀ ਹੋ ਜਾਂਦੀ ਹੈ। ਹੁਣ 50% ਅਮਰੀਕਾ ਦੇ ਟੈਰਿਫ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਜਿਹੜੇ ਲਾਏ ਗਏ ਆ, ਇਹਦੇ ਨਾਲ ਇਹ ਔਖਾ ਹੋ ਗਿਆ ਕਿ ਕੈਨੇਡਾ ਦੇ ਵਿੱਚ ਕੀਮਤਾਂ, ਮਹਿੰਗਾਈ, ਜੌਬਸ ਦੇ ਉੱਤੇ ਦਾ ਕੀ ਅਸਰ ਪਊਗਾ। ਅੱਜ ਹੀ ਉਹ ਬੁੱਧਵਾਰ ਤੋਂ ਹੀ ਉਹ ਲਾਗੂ ਕੀਤੇ ਗਏ ਆ। ਜੇ ਇਕਨੋਮੀ ਕਮਜ਼ੋਰ ਹੁੰਦੀ ਆ ਤੇ ਮਹਿੰਗਾਈ ਜਿਹੜੀ ਆ ਉਹ ਥੱਲੇ ਰਹੂਗੀ ਤੇ ਬੈਂਕ ਨੂੰ ਇੰਟਰਸਟ ਰੇਟ ਘੱਟ ਕਰਨਾ ਪਊਗਾ। ਹੁਣ ਜਾਂ ਤਾਂ ਜੁਲਾਈ 'ਚ ਕਰ ਸਕਦੇ ਆ, ਜੁਲਾਈ ਤੋਂ ਬਾਅਦ ਫਿਰ ਸੈਪਟੈਂਬਰ ਦੇ ਵਿੱਚ ਇਹਨਾਂ ਦੀ ਵਾਰੀ ਆ, ਉਦੋਂ ਕਰ ਸਕਦੇ ਆ। ਜਿਹੜਾ ਮਿਕਸ ਜਿਹਾ ਰਿਐਕਸ਼ਨ ਆ ਇਹ ਸਾਰੇ ਕੁਝ ਦੇ ਉੱਤੇ। ਇਕਨੋਮੀ ਜਿਹੜੀ ਆ ਉਹਨਾਂ ਨੇ ਚੰਗਾ, ਇਕਨੋਮੀ ਨੇ ਚੰਗਾ ਕੀਤਾ ਜਿੰਨੀ ਐਕਸਪੈਕਟੇਸ਼ਨ ਸੀਗੀ ਉਹਦੇ ਤੋਂ ਪਹਿਲੇ ਕੁਝ ਮਹੀਨੇ ਸਾਲ ਦੇ, ਪਰ ਉਹਦੇ ਤੋਂ ਬਾਅਦ ਜਿਹੜੇ ਆ ਨੌਕਰੀਆਂ ਤੇ ਹਾਊਸਿੰਗ ਵਾਲੇ ਸਾਈਨ ਸੀਗੇ, ਦੱਸਦੇ ਆ ਕਿ ਜਿਹੜੀ ਸਮੱਸਿਆ ਮੂਹਰੇ ਖੜੀ ਆ। ਮਹਿੰਗਾਈ ਬਾਰੇ ਮਾਮਲਾ ਕਲੀਅਰ ਨਹੀਂ ਆ। ਇਨਫਲੇਸ਼ਨ 1.7% ਗਈ ਆ ਅਪ੍ਰੈਲ ਦੇ ਵਿੱਚ, ਪਰ ਇਸ ਕਰਕੇ ਬਹੁਤੀ ਗਈ ਹੈ ਕਿਉਂਕਿ ਕਾਰਬਨ ਟੈਕਸ ਹਟਾ ਦਿੱਤਾ ਗਿਆ ਸੀ। ਬਿਨਾਂ ਟੈਕਸ ਚੇਂਜਸ ਦੇ ਅਸਲ ਦੇ ਵਿੱਚ ਜਿਹੜੀਆਂ ਕੀਮਤਾਂ ਆ ਉਹ ਉੱਤੇ ਨੂੰ ਗਈਆਂ। ਹੁਣ ਜਿਹੜੇ ਕੋਰ ਪ੍ਰਾਈਸਸ ਨੇ, ਜਿਹੜੀਆਂ ਬਹੁਤ ਮਹੱਤਵਪੂਰਨ ਚੀਜ਼ਾਂ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੀ ਗੱਲ ਆ, ਬੈਂਕ ਨੇ ਇਹ ਦੇਖਿਆ ਕਿ ਕੁਝ ਜਿਹੜਾ ਵਾਧਾ ਆ ਕੋਰ ਇਨਫਲੇਸ਼ਨ, ਜਿਹੜੇ ਬੇਸਿਕ ਟ੍ਰੈਂਡ ਆ, ਜਿਹਦਾ ਮਤਲਬ ਇਹ ਆ ਕਿ ਉਹਦੇ ਤਹਿ ਦੇ ਥੱਲੇ ਜਿਹੜੇ ਕੀਮਤਾਂ ਵਧ ਰਹੀਆਂ ਆ। ਹੁਣ ਅਗਲਾ ਡਿਸੀਜਨ ਉਹ ਤੋਂ ਵੀ ਕੇਅਰਫੁਲ ਹੋਊਗਾ ਕਿ ਕੀ ਬਣਦਾ। ਖੈਰ, ਉਦੋਂ ਤੱਕ ਬਹੁਤ ਕੁਝ ਪਤਾ ਲੱਗ ਜਾਣਾ ਕਿ ਟੈਰਿਫਸ ਨੇ ਕੀ ਕੀਤਾ ਤੇ ਹੋਰ ਸਾਰਾ ਕੁਝ ਕੀ ਆ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਪਸ਼ਟ ਹੋ ਜਾਣਗੀਆਂ। ਸੋ ਫੈਡਰਲ ਗਵਰਨਮੈਂਟ ਵੀ ਜਿਹੜਾ ਬਜਟ ਆ ਉਹ ਫਾਲ ਤੱਕ ਡਿਲੇ ਕਰ ਰਹੀ ਆ। ਫੇਰ ਅਨਸਰਟਨਟੀ ਆ ਉਹਦੇ ਨਾਲ, ਜਦੋਂ ਬਜਟ ਦੇ ਵਿੱਚ ਪਲਾਨ ਹੀ ਨਹੀਂ ਓਨਾ ਚਿਰ ਤੇ ਨਿਸ਼ਚਿਤਤਾ ਰਹਿਣੀ ਹੈ। ਪਰ ਇਹਦੇ ਤੋਂ ਵੀ ਵੱਡਾ ਜਿਹੜਾ ਕੈਨੇਡਾ ਦੇ ਵਿੱਚ ਇਹਨਾਂ ਨੇ ਬਜਟ ਦੇਣਾ, ਉਹ ਤੇ ਮਾਮਲਾ ਹੈਗਾ ਹੀ ਆ ਸਿੱਧਾ, ਪਰ ਉਹਦੇ ਤੋਂ ਵੀ ਵੱਡਾ ਮਾਮਲਾ ਜਿਹੜਾ ਉਹ ਆਹ ਅਮਰੀਕਾ ਦੇ ਟੈਰਿਫਸ ਨੇ। ਇਹ ਜਦੋਂ ਅਸੀਂ ਇਕਨੋਮੀ ਦੀ ਗੱਲ ਕਰ ਰਹੇ ਹਾਂ ਜਾਂ ਇਹਦੇ ਆਪਣਾ ਇੰਟਰਸਟ ਰੇਟ ਦੀ ਗੱਲ ਕੀਤੀ, ਉਹਦੇ ਨਾਲ ਇੱਕ ਦੂਜੀ ਮਹੱਤਵਪੂਰਨ ਗੱਲ ਜਿਹੜੀ ਇਹਦੇ ਨਾਲ ਹੀ ਜੁੜਦੀ ਆ, ਉਹ ਇਹ ਆ ਕਿ ਇਸ ਵੇਲੇ ਆਪਣਾ ਕੈਨੇਡਾ 'ਚ ਮੰਦਾ ਚੱਲ ਰਿਹਾ ਇਸ ਵੇਲੇ, ਸਾਰੇ ਮੰਨਦੇ ਆ। ਅਸਲ ਦੇ ਵਿੱਚ ਕੈਨੇਡਾ 'ਚ ਮੰਦਾ ਨਹੀਂ ਚੱਲ ਰਿਹਾ, ਪੂਰੀ ਦੁਨੀਆ ਦੇ ਵਿੱਚ ਹੀ ਮੰਦਾ ਚੱਲ ਰਿਹਾ। ਜਿਹੜੀ ਵਿਸ਼ਵ ਦੀ ਆਰਥਿਕਤਾ ਆ ਉਹ ਬਹੁਤ ਹੌਲੀ ਚੱਲ ਰਹੀ, ਸਲੋ ਆ। ਜਿੰਨੀ ਪ੍ਰੈਡਿਕਟ ਕੀਤੀ ਗਈ ਸੀ ਪਿਛਲੇ ਸਾਲ 2024 ਦੇ ਵਿੱਚ, ਉਹਦੇ ਤੋਂ ਵੀ ਸਲੋ ਤੇ ਅਗਲੇ ਸਾਲ ਉਹ ਤੋਂ ਵੀ ਸਲੋ ਹੋਣ ਦੇ ਆਸ ਆ। ਦੂਜੀ ਗੱਲ, ਕਿਹੜੇ ਦੇਸ਼ ਦੇ ਵਿੱਚ? ਕੁਝ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਅਸਰ ਪਿਆ ਇਸ ਸਲੋ ਇਕਨੋਮੀ ਦਾ, ਕੁਝ ਦੇਸ਼ਾਂ ਦੇ ਵਿੱਚ ਸਲੋ ਅਸਰ ਜਿਹੜਾ ਬਹੁਤ ਘੱਟ ਪਿਆ। ਕੈਨੇਡਾ ਉਹਨਾਂ ਮੁਲਕਾਂ ਦੇ ਵਿੱਚ ਹੈ ਜਿੱਥੇ ਸਭ ਤੋਂ ਵੱਧ ਸੱਟ ਵੱਜੀ ਆ, ਜਿਹੜੀ 1.5% 2024 ਦੇ ਵਿੱਚ US trade tension ਦੇ ਕਾਰਨ। ਟ੍ਰੇਡ ਵਾਰ ਦੇ ਉੱਤੇ ਸਿੱਧਾ ਦੋਸ਼ ਦਿੱਤਾ ਜਾ ਰਿਹਾ ਪੂਰੇ ਵਿਸ਼ਵ ਦੀ ਆਰਥਿਕਤਾ ਸਲੋ ਕਰਨ ਦੇ ਲਈ। ਹੁਣ ਉਹਨਾਂ ਨੇ ਇਹ ਜਿਹੜੀ ਦੱਸੀ ਆ ਰਿਪੋਰਟ, ਇਹਦੇ ਵਿੱਚ ਦੱਸਿਆ ਕਿ ਕੈਨੇਡਾ ਉਹਨਾਂ ਮੁਲਕਾਂ ਦੇ ਵਿੱਚੋਂ ਜਿਹਦੇ ਤੇ ਸਭ ਤੋਂ ਵੱਧ ਅਸਰ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਜਿਹੜੇ ਟੈਰਿਫਸ ਨੇ ਇਕਨੋਮੀ ਨੂੰ ਹਰਟ ਕਰਨਾ, ਹਰਟ ਸਾਰਿਆਂ ਨੂੰ ਕਰਨਾ, ਕਿਸੇ ਨੂੰ ਜ਼ਿਆਦਾ, ਕਿਸੇ ਨੂੰ ਥੋੜਾ, ਕੈਨੇਡਾ ਨੂੰ ਵੱਧ ਕਰਨਾ। ਕੈਨੇਡਾ ਦੇ ਵਿੱਚ ਬਿਜ਼ਨਸ ਇਨਵੈਸਟਮੈਂਟ ਨਹੀਂ ਲੋਕਾਂ ਨੇ ਕਰਨੀ, ਐਕਸਪੋਰਟ ਘੱਟ ਆ, ਜੌਬ ਮਾਰਕੀਟ ਵੀਕ ਆ। ਇਹਦਾ ਮਤਲਬ ਇਹ ਆ ਕਿ ਲੋਕ ਪੈਸਾ ਨਹੀਂ ਖਰਚਣਗੇ, ਪੈਸਾ ਨਹੀਂ ਖਰਚਣਗੇ, ਇਕਨੋਮੀ ਤੁਰੂਗੀ ਨਹੀਂ। ਕੈਨੇਡਾ ਦੇ ਵਿੱਚ ਥੋੜੀ ਜਿਹੀ ਮਹਿੰਗਾਈ ਉੱਤੇ ਰਹਿਣ ਦੀ ਦੱਸੀ ਗਈ ਹੈ ਟੈਰਿਫਸ ਕਰਕੇ, ਕਿਉਂਕਿ ਥੋੜੀ ਜਿਹੀ ਮਹਿੰਗਾਈ ਵੱਧ ਰਹਿਣੀ ਹੈ। ਸੋ ਇੰਟਰਸਟ ਰੇਟ ਜਲਦੀ ਨਹੀਂ ਥੱਲੇ ਜਾਣਗੇ। ਅੱਜ ਨਹੀਂ ਗਏ ਤੇ ਜੁਲਾਈ ਤੇ ਸਤੰਬਰ ਦੇ ਵਿੱਚ ਜਾਂਦੇ ਆ ਕਿ ਨਹੀਂ ਜਾਂਦੇ, ਸ਼ੱਕ ਆ ਇਹਦੇ ਬਾਰੇ। ਮਤਲਬ ਪੱਕਾ ਨਹੀਂ ਵੀ ਜੇ ਹੁਣ ਨਹੀਂ ਗਏ ਤੇ ਅੱਗੇ ਜਾਣੇ ਹੀ ਜਾਣੇ ਆ। ਹੋ ਸਕਦਾ ਇਹ ਜੁਲਾਈ ਤੇ ਸਤੰਬਰ ਦੇ ਵਿੱਚ ਵੀ ਜਿਹੜੇ ਆ ਨਾ ਜਾਣ। ਤੇ ਕੈਨੇਡਾ ਦੇ ਨਾਲ ਅਮਰੀਕਾ ਜਿਹੜਾ ਟੈਰਿਫ ਲਾ ਕੇ ਸਾਰੀ ਦੁਨੀਆ ਦੀ ਇਕਨੋਮੀ ਸਲੋ ਕਰ ਰਿਹਾ, ਉਹਦੀ ਵੀ ਇਕਨੋਮੀ, ਆਪਣੀ ਇਕਨੋਮੀ ਵੀ ਸਲੋ ਹੋਈ ਆ। US economy ਬਾਰੇ ਫੋਰਕਾਸਟ ਇਹ ਆ ਕਿ ਇਹ 1.6% 2025 ਦੇ ਵਿੱਚ ਗਰੋ ਕਰੂਗੀ, ਜਿਹੜੀ ਕਿ ਪਹਿਲੀ ਪ੍ਰੈਡਿਕਸ਼ਨ ਸੀਗੀ ਉਹਦੇ ਤੋਂ ਬਹੁਤ ਜ਼ਿਆਦਾ ਥੱਲੇ ਆ। ਸੋ ਚਾਈਨਾ ਜਿਹੜੀ ਆ ਉਹ 4.7% ਦੇ ਨੇੜੇ ਗਰੋ ਕਰ ਰਿਹਾ। ਸਰਕਾਰ ਏਡ ਬਹੁਤ ਆ, ਮਤਲਬ ਹੌਲੀ ਕਰ ਰਿਹਾ, ਪਰ ਬੜੀ ਸਟੈਡੀ ਆ ਉਹਨਾਂ ਦੀ ਇਹ ਸਾਰਾ ਕੁਝ। ਤੇ ਇਹਦੇ ਨਾਲ ਜਿਹੜੇ ਇੰਟਰਸਟ ਰੇਟ ਘੱਟ ਆ ਤੇ ਜਿਹੜੀ ਪਬਲਿਕ ਸਪੈਂਡਿੰਗ ਆ ਉਹਨੂੰ ਵੀ ਉਹ ਠੀਕ ਠਾਕ ਰੱਖ ਰਹੇ ਆ। ਸੋ ਸਾਡੀਆਂ ਵਿਆਜ ਦਰਾਂ ਉਨੀਆਂ ਰਹੀਆਂ 2.75, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊਗਾ ਕਿ ਕਿੰਨਾ ਕੁ ਕੈਨੇਡਾ ਦੀ ਇਕਨੋਮੀ ਦੇ ਉੱਤੇ ਅਸਰ ਪੈਂਦਾ। ਅਗਲੀ ਗੱਲਬਾਤ ਦੋਸਤੋ ਰੈਸਟੋਰੈਂਟਸ ਬਾਰੇ ਆ। ਕੈਨੇਡਾ ਦੇ ਰੈਸਟੋਰੈਂਟਸ ਨੇ ਕਿਹਾ ਵੀ ਜਿਹੜੀ GST ਆ ਉਹ ਸਾਡੇ ਫੂਡ ਦੇ ਉੱਤੋਂ ਹਟਾ ਦਿੱਤੀ ਜਾਵੇ। ਉਹ ਜਿਹੜਾ ਇਹ ਇੱਕ ਨੈਸ਼ਨਲ ਕੈਂਪੇਨ ਚਲਾ ਰਹੇ ਆ ਤੇ ਇਹ ਕਹਿ ਰਿਹਾ ਹੈ ਕਿ GST ਕੱਟ ਕਰ ਦਿੱਤੀ ਜਾਵੇ ਸਾਰੇ ਫੂਡ ਦੇ ਉੱਤੇ, ਇਨਕਲੂਡਿੰਗ ਜਿਹੜੇ ਮੀਲਸ ਰੈਸਟੋਰੈਂਟਸ ਦੇ ਉੱਤੇ ਨੇ ਜਾਂ ਗਰੋਸਰੀ ਨੇ। GST ਕੱਟ ਪਹਿਲਾਂ ਟਰਾਈ ਕੀਤਾ ਸੀ ਸਰਕਾਰ ਨੇ, ਤੁਹਾਨੂੰ ਯਾਦ ਹੋਊਗਾ, ਬਹੁਤ ਥੋੜੇ ਜਿਹੇ ਸਮੇਂ ਦੇ ਲਈ, ਆਹ ਫਰਵਰੀ 2025 ਤੱਕ। ਤੇ ਹੁਣ ਜਿਹੜੇ ਰੈਸਟੋਰੈਂਟਸ ਦੇ, ਕੈਨੇਡਾ ਰੈਸਟੋਰੈਂਟਸ ਨੇ, ਉਹ ਇਹ ਚਾਹੁੰਦੇ ਆ ਕਿ ਇਹਨੂੰ ਵਾਪਸ ਲਿਆਂਦਾ ਜਾਵੇ, ਕਿਉਂਕਿ ਇਹਨਾਂ ਨੇ ਛੋਟਾ ਜਿਹਾ ਤਜਰਬਾ ਕੀਤਾ ਸੀ, ਤੇ ਨਾਲ ਉਹ ਕਹਿੰਦੇ ਇਹਨੂੰ ਪੱਕਾ ਕੀਤਾ ਜਾਵੇ ਵੀ ਇਹ ਪੱਕਾ GST ਹਟਾ ਹੀ ਦਿਓ। GST ਹਟਾਉਣ ਦੇ ਨਾਲ ਜਿਹੜੇ ਕੈਨੇਡੀਅਨਸ ਨੇ ਹਰ ਸਾਲ 5.4 ਬਿਲੀਅਨ ਡਾਲਰ ਆ ਫੂਡ ਦੇ ਉੱਤੇ ਬਚਾ ਲੈਣਗੇ। ਹੁਣ ਸਾਰਾ ਕੁਝ ਮਹਿੰਗਾ ਹੁੰਦਾ ਜਾ ਰਿਹਾ ਤੇ ਉਹਨਾਂ ਨੂੰ ਲੱਗਦਾ ਆ ਕਿ ਲੋਕਾਂ ਨੂੰ ਇੱਕ ਬ੍ਰੇਕ ਦੇਣੀ ਚਾਹੀਦੀ ਆ, ਇਸ ਜਿਹੜੀ ਘੱਟੋ ਘੱਟ ਖਾਣ ਵਾਲੀਆਂ ਚੀਜ਼ਾਂ ਤੇ ਬ੍ਰੇਕ ਪੱਕੀ ਹੋਣੀ ਚਾਹੀਦੀ ਹੈ। ਇਹਦੇ ਨਾਲ ਜ਼ਿਆਦਾ ਜੌਬ ਕ੍ਰੀਏਟ ਹੋਣਗੀਆਂ। ਮੰਨਿਆ ਜਾ ਰਿਹਾ ਕਿ ਜਿਹੜਾ ਟੈਕਸ ਕੱਟ ਆ, ਇਹਦੇ ਨਾਲ ਲਗਭਗ 80,000 ਨੌਕਰੀਆਂ ਕ੍ਰੀਏਟ ਹੋਣਗੀਆਂ ਤੇ ਜਿਹੜੀਆਂ 40% ਜਿਹੜੀਆਂ ਹੈਗੀਆਂ ਉਹ ਸਿੱਧੀਆਂ ਨੌਜਵਾਨਾਂ ਦੇ ਵਿੱਚ ਜਾਣਗੀਆਂ। ਲਗਭਗ ਅੱਧੇ ਰੈਸਟੋਰੈਂਟ ਕੈਨੇਡਾ ਦੇ ਵਿੱਚ ਪੈਸਾ ਬਣਾ ਨਹੀਂ ਰਹੇ, ਗਵਾ ਰਹੇ ਆ, ਮਤਲਬ ਬੇਅਰਲੀ ਸਰਵਾਈਵ ਕਰ ਰਹੇ ਆ। ਤੇ ਜੇ GST ਕੱਟ ਦਊਂਗੇ, ਇਹਦੇ ਨਾਲ ਉਹਨਾਂ ਨੂੰ ਵੀ ਮਦਦ ਹੋਊਗੀ, ਲੋਕ ਜ਼ਿਆਦਾ ਉੱਥੇ ਆ ਕੇ ਜਿਹੜਾ ਖਾਣਗੇ ਤੇ ਉਹਦੇ ਨਾਲ ਕਾਫੀ ਜ਼ਿਆਦਾ ਮਦਦ ਹੋਏਗੀ। ਸੋ ਇੱਕ ਜਿਹੜੀ ਵੱਡੀ ਗੱਲਬਾਤ ਆ ਰੈਸਟੋਰੈਂਟਸ ਕੈਨੇਡਾ ਵੱਲੋਂ ਸਾਹਮਣੇ ਆ ਰਹੀ ਹੈ ਤੇ ਉਹਨੇ ਮੰਗ ਕੀਤੀ ਹੈ ਵੀ ਸਾਡੀ ਇਸ ਮੰਗ ਨੂੰ ਜਿਹੜਾ ਮੰਨਿਆ ਜਾਵੇ। ਦੋਸਤੋ, ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੈਸੀ ਸੂਨਰ ਹੋਣਾਂ ਦੇ ਨਾਲ। ਇੱਕ ਹੈਲਪਲਾਈਨ ਲਾਂਚ ਕੀਤੀ ਗਈ ਸੀ ਪਿਛਲੇ ਸਾਲ ਤੇ ਉਸ ਹੈਲਪਲਾਈਨ ਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋਇਆ ਲੋਕਾਂ ਨੂੰ। ਜਿਹੜੀ ਇਹ ਹੈਲਪਲਾਈਨ ਕੀ ਸੀ ਜਾਂ ਇਸ ਵੇਲੇ ਐਂਟੀ ਰੇਸਿਜ਼ਮ ਦੀ ਹੈਲਪਲਾਈਨ ਦੀ ਕੀ ਲੋੜ ਸੀ, ਇਹਦੇ ਸੰਬੰਧੀ ਅਸੀਂ ਜੈਸੀ ਸੂਨਰ ਹੋਣਾਂ ਨਾਲ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਉਹ ਗੱਲਬਾਤ। ਦੋਸਤੋ, ਪਿਛਲੇ ਸਾਲ 30 ਮਈ ਨੂੰ ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਪਲਾਈਨ ਲਾਂਚ ਕੀਤੀ ਗਈ ਸੀ ਜਿਹੜੀ ਰੇਸਿਜ਼ਮ ਦੇ ਨਾਲ ਸੰਬੰਧਿਤ ਸੀ। ਜੇ ਕਿਸੇ ਨੂੰ ਹੈਲਪ ਚਾਹੀਦੀ ਆ, ਉਸ ਮਾਮਲੇ ਤੇ ਅੱਜ ਸਾਲ ਹੋ ਚੁੱਕਿਆ। ਅਸੀਂ ਅੱਜ ਆਏ ਹਾਂ ਜੈਸੀ ਸੋਨਰ ਹੋਰਾਂ ਦੇ ਕੋਲ, ਜਿਹੜੇ ਪਾਰਲੀਮੈਂਟਰੀ ਸੈਕਟਰੀ ਨੇ Anti Racism Initiatives of British Columbia। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਪਿਛਲੇ ਸਾਲ ਦੇ ਵਿੱਚ ਹੋਇਆ ਕੀ ਹੈ। ਜੈਸੀ ਜੀ, ਸਾਨੂੰ ਦੱਸੋਗੇ ਕਿ ਜਿਹੜੀ ਹੈਲਪਲਾਈਨ ਸੀ ਇਹਦਾ ਰਿਸਪੌਂਸ ਕਿੱਦਾਂ ਦਾ ਰਿਹਾ, ਕੀ ਹਜੇ ਵੀ ਰੇਸਿਜ਼ਮ ਦੇ ਇਨਸੀਡੈਂਟ ਹੈਗੇ ਆ ਤੇ ਰਿਪੋਰਟ ਹੋਈ ਇੱਥੇ ਜੀ?
ਹਾਂਜੀ, ਆਪਾਂ ਕਹੀਏ ਤਾਂ ਅਨਫੋਰਚੂਨੇਟਲੀ ਹਾਲੇ ਜਿਹੜਾ ਸਾਨੂੰ ਪਤਾ ਰੇਸਿਜ਼ਮ ਹਾਲੇ ਵੀ ਸਾਡੇ ਕਮਿਊਨਿਟੀ ਦੇ ਵਿੱਚ ਆ, ਸਾਡੇ ਸੂਬੇ ਦੇ ਵਿੱਚ ਆ, ਤੇ ਇਹਨੂੰ ਐਡਰੈਸ ਕਰਨਾ ਬਹੁਤ ਜ਼ਰੂਰੀ ਆ ਐਂਡ ਬਹੁਤ ਇੰਪੋਰਟੈਂਟ ਹੈ ਸਾਡੇ ਸਰਕਾਰ ਲਈ। ਸੋ ਪਹਿਲੀ ਸਾਲ ਦੇ ਵਿੱਚ ਇਸ ਹੈਲਪਲਾਈਨ ਦੇ ਵਿੱਚ ਸਾਨੂੰ 807 ਫੋਨ ਕਾਲ ਆਈਆਂ ਇਸ ਹੈਲਪਲਾਈਨ ਤੇ। ਐਂਡ ਜਸਟ ਉਹਨੂੰ ਥੋੜ੍ਹਾ ਜਿਹਾ ਪਰਸਪੈਕਟਿਵ ਦੇ ਵਿੱਚ ਪਾਉਣ ਲਈ, ਇੱਦਾਂ ਦੀ ਹੈਲਪਲਾਈਨ ਕੈਲੀਫੋਰਨੀਆ ਦੇ ਵਿੱਚ ਉਹਨਾਂ ਨੇ 2023 ਦੇ ਵਿੱਚ ਲਾਂਚ ਕੀਤੀ ਸੀਗੀ ਤੇ ਉਸ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਰੇਸਿਜ਼ਮ ਦੇ ਉੱਤੇ 340 ਫੋਨ ਕਾਲ ਆਏ। ਸੋ ਸਾਨੂੰ ਉਹ ਤੋਂ ਦੁੱਗਣੇ ਆਏ ਤੇ ਜਿਹੜੇ ਕੈਲੀਫੋਰਨੀਆ ਦਾ ਸਾਈਜ਼ ਵੀ ਸਾਡੇ ਤੋਂ ਸੱਤਵਾਂ ਹੈ ਨਾ ਵੱਡਾ। ਸੋ ਸਾਨੂੰ ਪਤਾ ਦੈਟ ਲੋੜ ਹੈਗੀ ਆ ਐਂਡ ਦੁੱਖ ਤਾਂ ਲੱਗਦਾ ਦੈਟ ਲੋੜ ਹੈਗੀ ਆ, ਪਰ ਸਾਨੂੰ ਇਹ ਵੀ ਮਾਣ ਆ ਦੈਟ ਹੁਣ ਇਹ ਹੈਲਪਲਾਈਨ ਹੈਗੀ ਜਿਹਦੇ ਨਾਲ ਜਦੋਂ ਕੋਈ ਫੋਨ ਕਰਦਾ ਉਹਨਾਂ ਨੂੰ ਰਿਸੋਰਸਸ ਤੇ ਸਪੋਰਟਸ ਮਿਲ ਸਕਦੇ ਆ। ਸੋ ਉਹਨਾਂ ਨੂੰ ਆਪ ਇਹ ਜਿਹੜੇ ਰੇਸਿਜ਼ਮ ਹੈ ਇਕੱਲੇ ਨੂੰ ਨਹੀਂ ਡੀਲ ਕਰਨਾ ਪੈਂਦਾ, ਇਕੱਠੇ ਆਪਾਂ ਸਮਾਜ ਦੇ ਵਿੱਚ ਇਹਨੂੰ ਉਹਨਾਂ ਦੀ ਸਪੋਰਟ ਕਰ ਸਕਦੇ ਹਾਂ।
ਜਿਹੜੀਆਂ ਕਾਲਸ ਆਈਆਂ, ਜਿਹੜੇ ਲੋਕ ਸੀ ਕੀ ਸੈਟੀਸਫਾਈਡ ਸੀਗੇ, ਉਹਨਾਂ ਦਾ ਕੀ ਰਿਸਪੌਂਸ ਕੀ ਸੀ ਇਹਦੇ ਤੇ, ਬਾਅਦ ਦੇ ਵਿੱਚ ਕੋਈ ਫਾਲੋ ਅਪ ਹੋਇਆ?
ਯਾ, ਸੋ ਇਹਦੇ ਵਿੱਚ ਆਪਾਂ ਬਹੁਤ ਪ੍ਰਾਊਡ ਹਾਂ ਐਕਚੁਅਲੀ ਇਸ ਨੰਬਰ ਦੇ ਤੇ 94% ਜਿਹੜੇ ਲੋਕਾਂ ਨੇ ਫੋਨ ਕੀਤਾ, ਉਹ ਕਹਿੰਦੇ ਸਾਡੇ ਜਿਹੜੀਆਂ ਲੋੜਾਂ ਸੀਗੀਆਂ ਉਹ ਪੂਰੀਆਂ ਹੋ ਗਈਆਂ। ਤੇ ਉਹਦਾ ਮਤਲਬ ਹੈ ਜਿਹੜਾ ਆਪਾਂ ਸਪੋਰਟਸ ਦਿੱਤੇ। ਸੋ ਜਦੋਂ ਕੋਈ ਫੋਨ ਕਰਦਾ, ਦੱਸਦਾ ਆ ਕੀ ਹੋਇਆ ਉਹਨਾਂ ਨੂੰ, ਉਹਦੇ ਨਾਲ ਆਪਾਂ ਰੈਫਰ ਕਰਦੇ ਆ ਉਹਨਾਂ ਨੂੰ ਡਿਫਰੈਂਟ ਆਰਗੇਨਾਈਜੇਸ਼ਨ ਦੇ ਵਿੱਚ BC ਦੇ ਵਿੱਚ। ਸੋ ਉਹਨਾਂ ਨੂੰ ਲੀਗਲ ਸਰਵਿਸਿਜ਼ ਦੀ ਸਪੋਰਟ ਮਿਲ ਸਕਦੀ ਆ, peer support services, counselling support ਤੇ ਮੈਂਟਲ ਹੈਲਥ ਸਪੋਰਟ। ਸੋ ਸਾਨੂੰ ਪਤਾ ਬਹੁਤ ਜ਼ਿਆਦਾ ਲੋੜਾਂ ਹੁੰਦੀਆਂ। ਸੋ ਹਰੇਕ ਕਾਲ ਦੇ ਅਬਾਊਟ 3 ਰੈਫਰਲਸ ਆਪਾਂ ਬਣਾਉਂਦੇ, ਸਿਰਫ ਇੱਕ ਨਹੀਂ, ਜਿਹੜੇ ਵੀ ਉਹਨਾਂ ਨੂੰ ਲੋੜ ਆ ਉੱਥੇ ਭੇਜਦੇ ਆ। ਸੋ ਤਾਂ ਹੀ ਇੰਨਾ ਸਕਸੈਸ ਰੇਟ, ਜਿੱਦਾਂ ਮੈਂ ਕਿਹਾ, 94% ਲੋਕੀ ਕਹਿੰਦੇ ਹਾਂਜੀ ਸਾਨੂੰ ਮਦਦ ਮਿਲੀ ਆ ਜੇ ਚੀਜ਼ਾਂ ਲਈ ਆਪਾਂ ਆਏ ਸੀ ਉਹਦੇ ਤੇ। ਸੋ ਬਹੁਤ ਚੰਗਾ ਲੱਗਦਾ ਹੈ, that useful ਆ।
ਇਹ ਕਿਸ ਕਿਸਮ ਦੇ ਇੰਸੀਡੈਂਟ ਹੁੰਦੇ ਔਰ ਕਿੱਥੇ ਹੁੰਦੇ ਇਹ ਰੇਸਿਜ਼ਮ ਦੇ ਇੰਸੀਡੈਂਟ, ਪਬਲਿਕ ਪਲੇਸਸ ਤੇ, ਵਰਕ ਪਲੇਸ ਦੇ ਉੱਤੇ, ਜਾਂ ਇਹਦਾ ਕੋਈ ਇਸ ਤਰ੍ਹਾਂ ਦਾ ਡਾਟਾ ਹੈਗਾ?
ਹਾਂਜੀ, ਸੋ ਆਪਾਂ ਦੇਖਿਆ ਦੈਟ ਜ਼ਿਆਦਾਤਰ ਵਰਕ ਪਲੇਸ ਦੇ ਵਿੱਚ ਸਾਨੂੰ ਦੱਸਦਾ ਆ ਜਦੋਂ ਕੋਈ ਸਰਵਿਸਿਜ਼ ਪ੍ਰਿਪੇਅਰ ਕਰਦਾ, ਸੋ ਜ਼ਿਆਦਾ ਗਵਰਨਮੈਂਟ ਸਰਵਿਸਿਜ਼ ਲੈਂਦੇ ਜਾਂ ਉੱਦਾਂ ਕਮਿਊਨਿਟੀ ਦੇ ਵਿੱਚ ਸਰਵਿਸਿਜ਼ ਲੈਂਦੇ। ਐਂਡ ਆਲਸੋ ਨੰਬਰ 3 ਤੇ ਸੀਗਾ ਐਟ ਹੋਮ ਔਰ ਨੇਬਰ ਦੇ ਨਾਲ। ਸੋ ਇਹ ਕੰਸਰਨਿੰਗ ਆ because ਜਿਹੜੇ ਦੇ ਨਾਲ ਆਪਾਂ ਰਹਿੰਦੇ ਆ ਹਰੇਕ ਦਿਨ, ਮਤਲਬ ਜੋ ਕੁਛ ਸਮਾਜ ਦੇ ਵਿੱਚ ਚੱਲ ਰਿਹਾ ਦੁਨੀਆ ਭਰ ਰਾਈਟ now, ਦਿਸ ਆਪਾਂ ਐਂਟੀ ਰੇਸਿਜ਼ਮ ਕੰਮ ਨਹੀਂ ਕਰਨਾ ਚਾਹੁੰਦੇ ਔਰ ਡਾਈਵਰਸਿਟੀ ਤੇ ਨਹੀਂ ਕਰਨਾ ਚਾਹੁੰਦੇ, ਜਿਹੜੇ ਰਾਈਟ ਵਿੰਗ ਗਵਰਨਮੈਂਟਸ ਸਪੈਸ਼ਲੀ, ਉਹ ਬਹੁਤ ਜ਼ਿਆਦਾ ਇਹ ਵੱਧ ਰਿਹਾ ਆ racism because of that, even in our communities. So ਆਪਾਂ ਚਾਹੁੰਦੇ ਸਾਰਿਆਂ ਨੂੰ ਪਤਾ ਹੋਵੇ ਸਾਡੀ ਸਰਕਾਰ is committed to working on anti racism work, eliminating racism ਸਾਡੀ ਕਮਿਊਨਿਟੀ ਦੇ ਵਿੱਚ, ਸੋ ਐਵਰੀਬਾਡੀ ਨੂੰ ਬਰਾਬਰ ਦਾ ਹੱਕ ਮਿਲੇ ਐਂਡ ਬਰਾਬਰ ਦੇ ਹੱਕ to access services as well.
30 ਮਈ ਨੂੰ ਪਿਛਲੇ ਸਾਲ ਇਹ ਹੈਲਪਲਾਈਨ ਸ਼ੁਰੂ ਕੀਤੀ ਸੀ। ਉਸ ਵੇਲੇ ਕੋਈ ਲੋੜ ਮਹਿਸੂਸ ਹੋਈ ਸੀ ਇਸ ਗੱਲ ਦੀ ਤਾਂ ਸ਼ੁਰੂ ਕੀਤੀ ਗਈ ਸੀ?
ਹਾਂਜੀ, ਲੋੜ ਤਾਂ ਸਾਨੂੰ ਪਤਾ ਹੈ, ਜਦੋਂ ਸਾਡੀ ਐਂਟੀ ਰੇਸਿਜ਼ਮ ਡਾਟਾ ਐਕਟ ਪਹਿਲਾਂ ਇੰਟਰੋਡਿਊਸ ਕੀਤੀ ਗਈ ਤੇ ਪਿਛਲੇ ਸਾਲ ਸਾਡੀ ਐਂਟੀ ਰੇਸਿਜ਼ਮ ਐਕਟ, ਉਹਦੇ ਨਾਲ ਜਿਹੜਾ ਸਾਨੂੰ ਡਾਟਾ ਆ ਰਿਹਾ ਸੀਗਾ ਹੌਲੀ ਹੌਲੀ, ਉਹ ਤੋਂ ਪਤਾ ਲੱਗਦਾ ਸੀਗਾ। ਐਂਡ ਸਾਨੂੰ ਜਦੋਂ ਲੋਕੀ ਵੀ ਦੱਸਦੇ ਆ, ਜਦੋਂ ਆਪਾਂ ਇੰਟਰੈਕਟ ਕਰਦੇ ਸਰਕਾਰੀ ਸਰਵਿਸਿਜ਼ ਦੇ ਵਿੱਚ ਜਾਂ ਉੱਦਾਂ ਕਮਿਊਨਿਟੀ ਦੇ ਵਿੱਚ, ਦੈਟ ਹਾਲੇ ਵੀ ਰੇਸਿਜ਼ਮ ਹੈ। ਸੋ ਸਾਨੂੰ ਪਤਾ ਸੀਗਾ ਕੋਈ ਸਾਨੂੰ ਟੈਂਜੀਬਲ ਰਿਸੋਰਸ ਚਾਹੀਦੀ ਹੈ ਜਿਹਦੇ ਨਾਲ ਇਹੀ ਨਹੀਂ ਦੈਟ ਆਪਾਂ ਡਾਟਾ ਕਲੈਕਟ ਕਰਦੇ, ਉਹ ਵੀ ਹੋ ਰਿਹਾ, ਪਰ ਉਹਦੇ ਨਾਲ ਲੋਕਾਂ ਨੂੰ ਸਪੋਰਟ ਇਮੀਡੀਏਟਲੀ ਮਿਲਦੀ ਆ। ਸੋ ਸਪੋਰਟ ਵੀ ਮਿਲ ਜਾਂਦੀ ਹੈ ਤੇ ਸਾਨੂੰ ਵੀ ਡਾਟਾ ਮਿਲ ਜਾਂਦਾ, ਸੋ ਆਪਾਂ ਪਾਲਿਸੀ ਲੈਵਲ ਤੇ ਸਰਕਾਰੀ ਚੇਂਜਸ ਲਿਆ ਸਕੀਏ।
ਜੀ ਜੈਸੀ ਜੀ, ਆਖਰ ਦੇ ਵਿੱਚ ਸਾਡੇ Channel Punjabi ਦੇ ਜਿਹੜੇ ਵਿਊਅਰਸ ਨੇ, ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ ਇਸ ਮਾਮਲੇ ਦੇ ਵਿੱਚ?
ਹਾਂਜੀ, ਜਿਹੜਾ ਰੇਸਿਜ਼ਮ ਆ, ਆਪਾਂ we want working really hard to eliminate it from our communities. ਸਾਡੀ ਸਰਕਾਰ ਨੂੰ ਪਤਾ ਹੈ ਬਹੁਤ ਜ਼ਰੂਰੀ ਕੰਮ ਆ। ਸੋ ਪਲੀਜ਼ ਜੇਕਰ ਜਾਂ ਤੁਸੀਂ ਜਾਂ ਕਿਸੇ ਨੂੰ ਜਾਣਦੇ ਆ ਜਿਹਨਾਂ ਨੂੰ ਰੇਸਿਜ਼ਮ ਮਹਿਸੂਸ ਹੁੰਦਾ, please call our helpline 1833 HLPLINE. So ਉਹ ਮੰਡੇ ਟੂ ਫਰਾਈਡੇ ਖੁੱਲ੍ਹਾ ਹੁੰਦਾ 9 to 5, ਪਰ ਜੇ ਤੁਸੀਂ ਵੀਕਐਂਡ ਤੇ ਜਾਂ ਆਫ ਆਵਰ ਦੇ ਵਿੱਚ ਵੀ ਫੋਨ ਕਰਦੇ ਆ, ਤੁਹਾਨੂੰ ਕਾਲ ਬੈਕ ਮਿਲ ਜੂਗਾ ਵੈਰੀ ਕੁਇਕਲੀ। ਸੋ ਪਲੀਜ਼ ਦੱਸੋ ਸਾਨੂੰ ਕਿ ਜਦੋਂ ਆਪਾਂ ਡਾਟਾ ਕਲੈਕਟ ਕਰਦੇ ਹਾਂ, ਤੁਸੀਂ ਦੱਸਦੇ ਹਾਂ, ਤਾਂ ਹੀ ਆਪਾਂ ਇਹ ਤੇ ਚੇਂਜ ਲਿਆ ਸਕਦੇ ਹਾਂ ਸਰਕਾਰੀ ਲੈਵਲ ਤੇ। Thank you.
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, thank you. ਦੋਸਤੋ, ਜੈਸੀ ਸੁਨਰ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਇਸ ਹੈਲਪਲਾਈਨ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਜੇਕਰ ਕੋਈ ਇਦਾਂ ਦਾ ਮਸਲਾ ਆਉਂਦਾ। ਪਿਛਲੇ ਸਮੇਂ ਦੇ ਵਿੱਚ ਇਦਾਂ ਦੇ ਇੰਸੀਡੈਂਟਸ ਦੇ ਵਿੱਚ ਬਹੁਤ ਸਾਰਾ ਵਾਧਾ ਹੋਇਆ ਤੇ ਇਸ ਹੈਲਪਲਾਈਨ ਦਾ ਬਹੁਤ ਸਾਰਾ ਫਾਇਦਾ ਲੋਕਾਂ ਨੂੰ ਹੋ ਰਿਹਾ। ਅਰਸ਼ ਸਿੱਧੂ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।